ਇੱਥੇ ਤਾਂ ਬਾਬੂ ਜੇ ਦਫ਼ਤਰ ਜਾਣਾ, ਕੋਈ ਅਫਸਰ ਨੇ ਜਾਣਾ, ਮੈਂ ਬਾਰਾਂ ਵਜੇ ਤੱਕ ਕੋਈ ਦਫ਼ਤਰ ਨਹੀਂ ਪਹੁੰਚਦਾ ਤਿਆਰ ਹੋ ਗਏ ਤਾਂ ਤੁਸੀਂ ਕਹਿੰਦੇ ਨੋਮੀਨੇਸ਼ਨ ਭਰ ਦਿਓ। ਹੁਣ ਇਹਦੇ ਵਿੱਚ ਫਾਰਮੈਲਿਟੀਜ਼ ਇੰਨੀਆਂ ਹੈਗੀਆਂ ਜਿਹੜੀਆਂ ਹੈਗੀਆਂ ਜਿਹੜੀਆਂ ਫਾਰਮੈਲਿਟੀਜ਼ ਨੂੰ ਕੰਪਲੀਟ ਕਰਨਾ ਬਹੁਤ ਮੁਸ਼ਕਲ ਹੈਗਾ।
ਉਹ ਅਜੇ ਤੱਕ ਹੀ ਮੁਸ਼ਕਲ ਆ ਰਹੀ ਆ, ਕਦੀ ਉਹ ਪੇਪਰ ਦਿਓ, ਕਦੀ ਉਹ, ਇਹ ਨਹੀਂ ਤਾਂ ਮਤਲਬ ਪੇਪਰ ਹੀ ਕਾਫੀ ਲਵਾ ਤੇ।
ਔਰ ਉਹਦੇ ਵਿੱਚ ਲੋਕਾਂ ਦੇ ਨੋਮੀਨੇਸ਼ਨ ਫਾਈਲ ਨਹੀਂ ਹੋਣੇ, ਕਿਸੇ ਨੂੰ ਚੁੱਲ੍ਹਾ ਟੈਕਸ ਫਸਾ ਲੈਣਾ, ਕਿਸੇ ਨੂੰ ਉਹਦੇ ਵਿੱਚ ਫਸਾ ਦੇਣਾ।
ਚਾਰ ਚਾਰ ਵਾਰੀ ਚੈੱਕ ਕਰ ਹਟੇ ਆ, ਫੇਰ ਕੋਈ ਨਾ ਕੋਈ ਕਮੀ ਨਿਕਲ ਆਉਂਦੀ ਆ। ਇਸ ਟਾਈਮ ਜਮ੍ਹਾਂ ਕਰਾਉਣ ਆਏ ਆ, ਹੁਣ ਵੀ ਸਾਡਾ ਟਾਈਮ ਲੱਗ ਗਿਆ ਸਗੋਂ ਤੇ।
ਇਹਨੂੰ ਨੋਮੀਨੇਸ਼ਨ ਭਰਨ ਤੱਕ ਜਿਹੜਾ ਐਡੂਕੇਟ ਟਾਈਮ ਜਿਹੜਾ ਇੱਕ ਘੱਟੋ ਘੱਟ ਇੱਕ ਹਫਤੇ ਦਾ ਟਾਈਮ ਜਿਹੜਾ ਹੈਗਾ ਪ੍ਰੋਪਰ ਹੋਣਾ ਚਾਹੀਦਾ। ਇੱਥੇ ਤਾਂ ਜੇ ਕਿਸੇ ਨੂੰ ਮਾੜਾ ਵੀ ਕੋਈ ਕੰਮ ਕਰਦੇ ਆਪਾਂ ਨੋਟਿਸ ਦਿੰਦੇ ਹਾਂ ਹਫਤੇ ਦਾ, ਤਾਂ ਇਹ ਤਾਂ ਇਲੈਕਸ਼ਨ ਇਲੈਕਸ਼ਨ ਹੈ।
ਸੋ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਦੇ ਜਿਹੜੀ ਉਮੀਦਵਾਰੀ ਹੈ, ਸਿਰਫ ਦੋ ਦਿਨ ਰਹਿ ਗਏ ਨੇ, ਅੱਜ ਦਾ ਦਿਨ ਤਾਂ ਕੱਲ੍ਹ ਦੇ ਦਿਨ। ਚਾਰ ਇੱਕ ਤੋਂ ਲੈ ਕੇ ਚਾਰ ਦਸੰਬਰ ਤੱਕ ਜਿਹੜੀ ਆਪਣੀ ਉਮੀਦਵਾਰੀ ਭਰ ਸਕਦੇ ਸੀਗੇ। ਅੱਜ ਅਸੀਂ ਫਗਵਾੜਾ ਦੇ ਤਹਿਸੀਲਦਾਰ ਦਫ਼ਤਰ ਦੇ ਬਾਹਰ ਖੜੇ ਆ ਜੀ, ਦੇਖ ਸਕਦੇ ਹੋ ਕਿ ਉਮੀਦਵਾਰੀਆਂ ਜਿਹੜੀ ਭਰੀਆਂ ਜਾ ਰਹੀਆਂ ਨੇ। ਅੱਜ ਤੀਸਰਾ ਦਿਨ ਹੈ ਤੇ ਕੱਲ੍ਹ ਇੱਕ ਚਾਰ ਦਸੰਬਰ ਜੋ ਕਿ ਆਖਰੀ ਦਿਨ ਹੋਏਗਾ। ਜੇ ਜਿਸ ਨੇ ਵੀ ਆਪਣੀ ਉਮੀਦਵਾਰੀ ਭਰਨੀ ਹੈ, ਜਿਹੜੀ ਪਾਰਟੀ ਵੱਲੋਂ ਵੀ ਭਰਨੀ ਹੈ, ਉਹ ਭਰ ਸਕਦੇ ਨੇ, ਕਿਉਂਕਿ ਸਮਾਂ ਬਹੁਤ ਘੱਟ ਆ। ਜੇ ਇਲੈਕਸ਼ਨਸ ਦੀ ਗੱਲ ਕਰ ਲਈਏ ਤਾਂ ਚੌਦਾਂ ਦਸੰਬਰ ਨੂੰ ਇਲੈਕਸ਼ਨ ਹੋਣਗੇ, ਚੋਣਾਂ ਹੋਣਗੀਆਂ ਤੇ ਸਤਾਰਾਂ ਨੂੰ ਜਿਹੜੇ ਨਤੀਜੇ ਉਹਦੇ ਅਨਾਉਂਸ ਹੋ ਜਾਣੇ ਆ। ਸਮਾਂ ਅ, ਉਹਦੇ ਲਈ ਵੀ ਬਹੁਤ ਘੱਟ ਹੈ, ਕਿਉਂਕਿ ਚਾਰ ਤਰੀਕ ਤੱਕ ਤਾਂ ਉਮੀਦਵਾਰੀਆਂ ਚੱਲੀਆਂ ਨੇ। ਦੇਖ ਸਕਦੇ ਹੋ ਇਸ ਸਮੇਂ ਅਸੀਂ ਫਗਵਾੜਾ ਦੇ ਅ, ਤਹਿਸੀਲ ਖੜੇ ਆ, ਜਿੱਥੇ ਕਿ ਉਮੀਦਵਾਰੀਆਂ ਚੱਲ ਰਹੀਆਂ ਨੇ। ਅੱਜ ਤਿੰਨ ਦਸੰਬਰ ਹੈ ਜੀ, ਕੱਲ੍ਹ ਚਾਰ ਦਸੰਬਰ ਤੇ ਕੱਲ੍ਹ ਆਖਰੀ ਦਿਨ ਹੋਏਗਾ ਉਮੀਦ- ਉਮੀਦਵਾਰੀ ਜਿਹੜੀ ਭਰਨ ਦਾ। ਤੇ ਉਹਦੇ ਨਾਲ ਨਾਲ ਅ, ਕਿਉਂਕਿ ਅ, ਕਿਤੇ ਨਾ ਕਿਤੇ ਐਨਓਸੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ, ਕਈ ਬੀਡੀਪੀਓ ਦਫ਼ਤਰ ਤੁਸੀਂ ਦੇਖੇ ਕਿ ਜਿੱਥੇ ਕਿ ਕਾਫੀ ਤੂੰ ਤੂੰ ਮੈਂ ਮੈਂ ਵੀ ਦੇਖਣ ਨੂੰ ਮਿਲੀ ਹੈ, ਲੇਕਿਨ ਕਿਉਂਕਿ ਉਮੀਦਵਾਰੀ ਬਹੁਤ ਨੇ, ਆਮ ਆਦਮੀ ਪਾਰਟੀ ਨੇ ਜਿਹੜੀ ਇੱਕ ਆਪਣੀ ਲਿਸਟ ਜਾਰੀ ਕਰ ਦਿੱਤੀ ਹੈ, ਜਿੱਥੇ ਕਿ ਉਸਨੇ ਆਪਣੇ ਸਾਰੇ ਉਮੀਦਵਾਰੀ ਲਿਸਟ ਜਿਹੜੀ ਸੋਸ਼ਲ ਮੀਡੀਆ ਤੇ ਪਾ ਕੇ ਐਲਾਨ ਕਰ ਦਿੱਤਾ। ਤੇ ਉਸ ਤੋਂ ਬਾਅਦ ਹੁਣ ਦੇਖ ਸਕਦੇ ਹੋ, ਗੱਲਬਾਤ ਕਰਾਂਗੇ, ਕੁਝ ਉਮੀਦਵਾਰ ਅੰਦਰ ਗਏ ਨੇ, ਜਦੋਂ ਬਾਹਰ ਆਉਂਦੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਤਰੀਕੇ ਨਾਲ ਇਹਨਾਂ ਇਲੈਕਸ਼ਨਸ ਨੂੰ, ਇਹਨਾਂ ਚੋਣਾਂ ਨੂੰ ਦੇਖਦੇ ਨੇ। ਸੋ ਦੇਖ ਸਕਦੇ ਹੋ ਜਿੱਥੇ ਕਿ ਉਮੀਦਵਾਰੀਆਂ ਅੱਜ ਭਰੀਆਂ ਜਾ ਰਹੀਆਂ ਨੇ, ਤੀਜਾ ਦਿਨ ਅੱਜ। ਐਮਐਲਏ ਸਾਹਿਬ ਨਾਲ ਖੜੇ ਨੇ। ਸਾਹਿਬ, ਅ, ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ, ਉਮੀਦਵਾਰ ਜਿਹੜੀ ਤੁਹਾਡੇ ਵੱਲ ਭਰੀ ਜਾ ਰਹੀ, ਜਿੰਨੇ ਕੈਂਡੀਡੇਟ ਆ ਰਹੇ ਨੇ ਜੀ ਤੁਹਾਡੇ?
ਬਾਕੀ ਤਾਂ ਸਾਰਿਆਂ ਨੂੰ ਪਤਾ ਹੈ, ਜਿਵੇਂ ਪੰਚਾਇਤ ਇਲੈਕਸ਼ਨ ਹੁੰਦੀ ਹੈ, ਠੀਕ ਹੈ ਨਾ, ਉਹਦੇ ਵਿੱਚ ਹਰ ਪੰਚਾਇਤ ਦੇ ਵਿੱਚ, ਹਰ ਪਿੰਡ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਹੈਗਾ।
ਜੀ ਜੀ
ਪਰ ਇਹ ਇਲੈਕਸ਼ਨ ਬਲਾਕ ਸੰਮਤੀ ਇਹੋ ਜਿਹੀ ਹੈ ਵੀ ਨਾ ਉੱਪਰਲੇ ਹੈ ਨਾ ਹੇਠਲੇ ਹੁੰਦੇ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਲੋਕਾਂ ਦਾ ਇੰਟਰਸਟ ਘੱਟਦਾ ਇੱਕ ਥੋੜ੍ਹਾ ਹੁਣ, ਕਿਉਂਕਿ ਹੁਣ ਫਸਲ ਬਿਜਾਈ ਦਾ ਸਮੇਂ ਸੀਗਾ, ਤੋ ਇਸ ਕਰਕੇ ਥੋੜ੍ਹਾ ਜਿਹਾ ਲੋਕ ਉਨੇ ਬਾਹਰ ਨਹੀਂ ਨਿਕਲਦੇ।
ਜੀ
ਪਰ ਫਿਰ ਵੀ ਪਿੰਡਾਂ ਵਿੱਚ ਜਾਈਏ ਤਾਂ ਆਪਾਂ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ, ਲੋਕੀ ਭਰ ਰਹੇ ਨੇ, ਹੁੰਮ ਹੁਮਾ ਕੇ ਆ ਰਹੇ ਨੇ। ਪਰ ਨਾਲ ਹੀ ਇਹਦੇ ਵਿੱਚ ਵਿੱਚ ਹੀ ਗੌਰਮੈਂਟ ਦੀ ਤੇ ਵਿੱਚ ਹੀ ਇਲੈਕਸ਼ਨ ਕਮਿਸ਼ਨ ਦੀ ਬਹੁਤ ਵੱਡੀ ਗਲਤੀ ਹੈ ਕਿ ਉਹ ਜਿਹੜਾ ਹੈਗਾ ਫਰਾਈਡੇ ਅਨਾਉਂਸ ਕਰਦੇ ਇਲੈਕਸ਼ਨ ਪ੍ਰੋਗਰਾਮ, ਸੈਚਰਡੇ ਸੰਡੇ ਛੁੱਟੀ ਮੂਹਰੇ ਆ ਗਿਆ, ਇੱਕ ਤਰੀਕ ਨੂੰ ਨੋਮੀਨੇਸ਼ਨ ਰੱਖਦੇ ਆ। ਜਿਹੜਾ ਵੀ ਕਰਦਾ ਇਸ਼ੂ ਨੂੰ ਆ ਕੇ ਵੀ ਤੂੰ ਇੱਕ ਕੈਂਡੀਡੇਟ ਦੇ ਕਾਗਜ਼ ਭਰ ਕੇ ਤਾਂ ਦਿਖਾ ਮੈਨੂੰ ਕਿਵੇਂ ਭਰਦੇ ਹੋ, ਪਤਾ ਹੋਣਾ ਜਿਹੜਾ ਵਿੱਚੋਂ। ਅਸੀਂ ਇਲੈਕਸ਼ਨ ਮੈਂ ਜ਼ਿੰਦਗੀ 'ਚ ਨੌਕਰੀ ਕੀਤੀ ਹੈ, ਅਸੀਂ ਇੰਨੀਆਂ ਕਰਾਈਆਂ, ਦਸ ਦਸ ਪੰਦਰਾਂ ਪੰਦਰਾਂ ਦਾ ਘੱਟੋ ਘੱਟ ਹਫ਼ਤੇ ਦਾ ਨੋਟਿਸ ਤਾਂ ਹੋਣਾ ਚਾਹੀਦਾ ਟਾਈਮ ਤਾਂ ਨੋਟਿਸ ਹੁੰਦਾ, ਉਹਦੇ ਵਿੱਚ ਮੈਂਟਲੀ ਪ੍ਰਿਪੇਅਰ ਹੋਣਾ ਕੈਂਡੀਡੇਟ ਨੇ, ਉਹਨੇ ਆਪਦੇ ਕਾਗਜ਼ ਤਿਆਰ ਕਰਨੇ ਆ। ਤਾਂ ਇਹ ਤਾਂ ਹੈ ਨਹੀਂ ਵੀ ਬਿਨਾਂ ਕੋਈ ਟਾਈਮ ਦਿੱਤੇ ਸਿੱਧੇ ਸਟੇਟ ਵੇ ਤੁਸੀਂ ਕੋਈ ਨੋਮੀਨੇਸ਼ਨ ਫਾਈਲ ਕਰ ਦਿਓ। ਇੱਥੇ ਤਾਂ ਬਾਬੂ ਜੇ ਦਫ਼ਤਰ ਜਾਣਾ, ਕੋਈ ਅਫਸਰ ਨੇ ਜਾਣਾ, ਮੈਂ ਬਾਰਾਂ ਵਜੇ ਤੱਕ ਕੋਈ ਦਫ਼ਤਰ ਨਹੀਂ ਪਹੁੰਚਦਾ ਤਿਆਰ ਹੋ ਗਏ ਤਾਂ ਤੁਸੀਂ ਕਹਿੰਦੇ ਨੋਮੀਨੇਸ਼ਨ ਭਰ ਦਿਓ। ਇਸ ਕਰਕੇ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਤਾਂ ਗੌਰਮੈਂਟ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ। ਹੁਣ ਇਹਦੇ ਵਿੱਚ ਫਾਰਮੈਲਿਟੀਜ਼ ਇੰਨੀਆਂ ਹੈਗੀਆਂ ਜਿਹੜੀਆਂ ਹੈਗੀਆਂ ਜਿਹੜੀਆਂ ਫਾਰਮੈਲਿਟੀਜ਼ ਨੂੰ ਕੰਪਲੀਟ ਕਰਨਾ ਬਹੁਤ ਮੁਸ਼ਕਲ ਹੈਗਾ।
ਪਹਿਲੀ ਵਾਰ ਚ ਉਹ ਨਹੀਂ ਹੋਣਾ ਮੁਸ਼ਕਲ ਹੈ ਤੁਹਾਡੇ ਕਹਿਣ।
ਹੋ ਨਹੀਂ ਸਕਦਾ। ਜੇ ਬੰਦਾ ਕੋਈ ਮਾੜਾ ਮੋਟਾ ਟ੍ਰੇਨਡ ਹੈਗਾ ਤਾਂ ਕਰ ਸਕਦਾ, ਨਹੀਂ ਤਾਂ ਦੂਸਰਾ ਬੰਦਾ ਲੇਮੈਨ ਜਾ ਕੇ ਭਰੂਗਾ ਤਾਂ ਉਹਦੇ ਵਾਸਤੇ ਬਹੁਤ ਮੁਸ਼ਕਲ ਹੈ। ਔਰ ਉਹਦੇ ਵਿੱਚ ਲੋਕਾਂ ਦੇ ਨੋਮੀਨੇਸ਼ਨ ਫਾਈਲ ਨਹੀਂ ਹੋਣੇ, ਕਿਸੇ ਨੂੰ ਚੁੱਲ੍ਹਾ ਟੈਕਸ ਫਸਾ ਲੈਣਾ, ਕਿਸੇ ਨੂੰ ਉਹਦੇ ਵਿੱਚ ਫਸਾ ਦੇਣਾ, ਤਾਂ ਕਿਸੇ ਨੂੰ ਉਹਦਾ ਐਨ ਓ ਸੀ ਲਿਆਓ ਜੀ, ਕਿਸੇ ਨੂੰ ਆਹ ਲਿਆਓ। ਉਹਦੇ ਵਿੱਚ ਗਾਹਾਂ ਦਫ਼ਤਰਾਂ 'ਚ ਕਿਹੜਾ ਬਹੁਤ ਜ਼ਿਆਦਾ ਐਟਮੋਸਫੇਅਰ ਚੰਗਾ ਵੀ ਹੁਣ ਤੁਸੀਂ ਅਪਲਾਈ ਕਰੋ ਤਾਂ ਘੰਟੇ 'ਚ ਤੁਹਾਨੂੰ ਜਿਹੜਾ ਹੈਗਾ ਜਿਹੜਾ ਤੁਹਾਨੂੰ ਰਿਕੁਆਇਰਡ ਫਾਰਮ ਹੈਗਾ ਉਹ ਮਿਲ ਜਾਊਗਾ। ਤਾਂ ਇਸ ਕਰਕੇ ਇਹ ਬਹੁਤ ਸਿਸਟਮ ਗਲਤ ਹੈਗਾ। ਵਿੱਚ ਜੇ ਕਰਨਾ ਹੈ ਤਾਂ ਤੁਸੀਂ ਇਹਦੇ ਵਿੱਚ ਮਸ਼ੀਨਰੀ ਵੀ ਲਾ ਲਓ, ਜੇ ਗੌਰਮੈਂਟ ਮਸ਼ੀਨਰੀ ਲਾ ਲਓ, ਜਿਨ੍ਹਾਂ ਨੇ ਇਲੈਕਸ਼ਨ ਕਰਾਉਣੀ ਉਹਨਾਂ ਦੇ ਪ੍ਰੈਪਰੇਟਰੀ ਕੰਮ ਨਹੀਂ ਹੈਗਾ। ਤੁਹਾਡੀਆਂ ਵੋਟਰ ਸੂਚੀ ਨਹੀਂ ਤਿਆਰ ਹੁੰਦੀਆਂ ਤੁਹਾਡੇ ਕੋਲ, ਲੋਕਾਂ ਨੇ ਜੇ ਆਪਦੀ ਵੋਟ ਦੇਖਣੀ ਤਾਂ ਕਿੱਥੋਂ ਦੇਖਣੀ ਹੈ? ਜੇ ਸਪੋਜ਼ ਕਰ ਲਓ ਪਿਛਲੀ ਪੰਚਾਇਤ ਦੀ ਇਲੈਕਸ਼ਨ ਦੀ ਵੋਟ ਚੱਕ ਕੇ ਭਰ ਦਿੰਦਾ, ਜੋ ਚ ਪੰਜ ਵੋਟ ਐਡ ਹੋ ਗਈਆਂ ਹੈਗੇ ਤਾਂ ਸੀਰੀਅਲ ਨੰਬਰ ਬਦਲ ਗਏ, ਤੁਸੀਂ ਰਿਜੈਕਟ ਕਰ ਦੋਗੇ ਪੇਪਰ ਉਹਦਾ। ਤਾਂ ਇਸ ਕਰਕੇ ਬੜਾ ਟੈਕਨੀਕਲ ਕੰਮ ਹੈਗਾ, ਸਾਰਿਆਂ ਨੂੰ ਦੇਖ ਕੇ ਤਾਂ ਰਿਜੈਕਟ
ਚੋਣਾਂ 'ਚ ਵੀ ਸਮਾਂ ਤਾਂ ਬਹੁਤ ਘੱਟ ਰਹਿ ਗਿਆ, ਦਸ ਦਿਨ ਰਹਿ ਜਾਣਗੇ ਹੁਣ, ਚਾਰ ਤਰੀਕ ਤੱਕ ਤਾਂ ਉਮੀਦਵਾਰੀ ਹੋ ਜਾਣੀ ਜੀ।
ਨਹੀਂ ਅਗਲਾ ਜੋ ਮਰਜ਼ੀ ਹੋਵੇ, ਕਿਸੇ ਨੂੰ ਨੋਮੀਨੇਸ਼ਨ ਭਰਨ ਤੱਕ ਜਿਹੜਾ ਐਡੂਕੇਟ ਟਾਈਮ ਜਿਹੜਾ ਇੱਕ ਘੱਟੋ ਘੱਟ ਇੱਕ ਹਫ਼ਤੇ ਦਾ ਟਾਈਮ ਜਿਹੜਾ ਹੈਗਾ ਪ੍ਰੋਪਰ ਹੋਣਾ ਚਾਹੀਦਾ। ਇੱਥੇ ਤਾਂ ਜੇ ਕਿਸੇ ਨੂੰ ਮਾੜਾ ਵੀ ਕੋਈ ਕੰਮ ਕਰਦੇ ਆਪਾਂ ਨੋਟਿਸ ਦਿੰਦੇ ਹਾਂ ਹਫ਼ਤੇ ਦਾ, ਤਾਂ ਇਹ ਤਾਂ ਇਲੈਕਸ਼ਨ ਇਲੈਕਸ਼ਨ ਹੈ ਜਿਹੜਾ ਕਿ ਸਾਡਾ ਡੈਮੋਕ੍ਰੈਟਿਕ ਰਾਈਟ ਹੈਗਾ, ਉਹਦੇ ਵਾਸਤੇ ਤੁਸੀਂ ਇੱਕ ਦਿਨ ਦਾ ਟਾਈਮ ਵੀ ਨਹੀਂ ਦਿੰਦੇ ਤਾਂ ਬਹੁਤ ਵੱਡੀ ਮਾੜੀ ਗੱਲ ਹੈ। ਇਸ ਕਰਕੇ ਮੈਂ ਇੱਥੇ ਕਹੂੰਗਾ ਕਿ ਇਲੈਕਸ਼ਨ ਕਮਿਸ਼ਨ ਵੀ ਪਲੱਸ ਗਵਰਨਮੈਂਟ ਵੀ ਇੱਥੇ ਟੋਟਲੀ ਫੇਲੂਅਰ ਹੈ।
ਦੇਖ ਸਕਦੇ ਹੋ ਇੱਥੇ ਜਿੱਥੇ ਐਮਐਲਏ ਸਾਹਿਬ ਦੇ ਜਿਹੜੇ ਜੋ ਸਾਡਾ ਕੋਲ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਸਮਾਂ ਬਹੁਤ ਘੱਟ ਮਿਲਿਆ ਉਮੀਦਵਾਰ ਨੂੰ ਉਮੀਦਵਾਰੀ ਸੋਚਣ ਲਈ, ਕਿਉਂਕਿ ਮੈਂਟਲੀ ਪ੍ਰਿਪੇਅਰ ਹੋਣਾ ਹੁੰਦਾ, ਆਪਣੇ ਕਾਗਜ਼ ਪੱਤਰ ਬਹੁਤ ਸਾਰੇ ਤਿਆਰ ਕਰਦੇ ਹੁੰਦੇ। ਸੋ ਇਸ ਸਮੇਂ ਅਸੀਂ ਉਸੇ ਦਫ਼ਤਰ ਬਾਹਰ ਖੜ੍ਹੇ ਹਾਂ, ਦੇਖ ਸਕਦੇ ਹੋ ਉਮੀਦਵਾਰੀ ਜਿਹੜੀ ਹੈ ਅੰਦਰ ਆਪਣੇ ਆਪਣੇ ਤਰੀਕੇ ਨਾਲ ਭਰ ਰਹੇ ਨੇ। ਇੱਧਰ ਵੀ ਕਈ ਬਾਈ ਹੁਣੇ ਆਏ ਨੇ। ਤੁਸੀਂ ਬਾਈ ਉਮੀਦਵਾਰੀ ਭਰਨ ਆਏ ਹੋ ਜੀ?
ਨਾਲ ਆਏ ਹਾਂ ਅਸੀਂ।
ਤੁਸੀਂ ਨਾਲ ਆਏ? ਕਿਹਨਾਂ ਦੇ ਨਾਲ ਆਏ ਹੋ ਜੀ?
ਅਸੀਂ ਸਾਡੇ ਰੂਪਲਾਲ ਅੰਕਲ ਹੋਣੀ ਆ ਜੀ, ਬਲਾਕ ਸੰਮਤੀ ਦੇ, ਉਹਨੇ ਇਲੈਕਸ਼ਨ ਲੜਨਾ, ਉਹਨਾਂ ਦੇ ਨਾਲ ਆਏ ਆ।
ਕਿਹੜਾ ਪਿੰਡ ਆਪਣਾ?
ਪਿੰਡ ਖਲਵਾੜਾ ਜੀ।
ਖਲਵਾੜਾ, ਅੱਛਾ। ਸੋ ਇੱਧਰ ਮੈਮ ਹੁਣੇ ਸਾਡੇ ਨਾਲ ਆਏ ਨੇ ਬਲਾਕ ਸੰਮਤੀ ਦੇ, ਤੁਹਾਡੇ ਵੱਲੋਂ ਪੇਪਰ ਭਰੇ ਗਏ ਜੀ। ਕਿਹੜਾ ਆਪਣਾ ਇਲਾਕਾ, ਕਿਹੜਾ ਪਿੰਡ ਕਿਹੜਾ ਹੈ ਜੀ?
ਹਾਂਜੀ, ਖੇੜਾ ਪਿੰਡ।
ਕਿਹੜਾ ਪਿੰਡ ਆਇਆ? ਤੁਹਾਡੇ ਵੱਲੋਂ ਫਾਰਮ ਜਿਹੜੇ ਭਰੇ ਗਏ ਨੇ।
ਹਾਂਜੀ
ਹੁਣ ਜਿਵੇਂ ਧਾਲੀ ਸਾਹਿਬ ਵਾਲ ਸਾਹਿਬ ਨੇ ਕਿਹਾ ਕਿ ਬੜੀਆਂ ਮਤਲਬ ਚੈਲੰਜਸ ਬਹੁਤ ਆਉਂਦੇ ਨੇ ਪੇਪਰ ਭਰਨ ਦੇ ਲਈ।
ਹਾਂਜੀ।
ਹੁਣ ਚਾਰ ਦਿਨ ਦਾ ਸੀਗਾ ਕਿ ਇੱਕ ਤਰੀਕ ਇੱਕ ਦਸੰਬਰ ਤੋਂ ਲੈ ਕੇ ਚਾਰ ਦਸੰਬਰ ਤੱਕ, ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਚੈਲੰਜਸ ਤੁਹਾਨੂੰ ਪਏ ਜਾਂ ਕਿਹੜੇ ਪੇਪਰ ਕੰਪਲੀਟ ਨਹੀਂ ਹੋਈ ਜਾਂ ਕਿੱਥੇ ਕਿੱਥੇ ਤੁਹਾਨੂੰ ਸਾਹਮਣਾ ਕਰਨਾ ਪਿਆ?
ਨਹੀਂ, ਉਹ ਅਜੇ ਤੱਕ ਹੀ ਮੁਸ਼ਕਿਲ ਆ ਰਹੀ ਆ, ਕਦੀ ਉਹ ਪੇਪਰ ਦਿਓ, ਕਦੀ ਉਹ, ਇਹ ਨਹੀਂ ਤਾਂ ਮਤਲਬ ਪੇਪਰ ਹੀ ਕਾਫੀ ਲਵਾ ਤੇ। ਬਾਕੀ ਇੱਕ ਸਮਾਂ ਬਹੁਤ ਘੱਟ ਦਿੱਤਾ ਸਾਨੂੰ, ਅੱਠ ਦਸ ਦਿਨ ਦਾ ਤਾਂ ਸਮਾਂ ਚਾਹੀਦਾ ਹੀ ਸੀਗਾ ਆ ਪੇਪਰ ਕੰਪਲੀਟ ਕਰਨੇ ਨੂੰ, ਉਹ ਵੀ ਟਾਈਮ ਹੈ ਨਹੀਂ ਗਾ। ਹੁਣ ਚਾਰ ਚਾਰ ਵਾਰੀ ਚੈੱਕ ਕਰ ਹਟੇ ਆ, ਫੇਰ ਕੋਈ ਨਾ ਕੋਈ ਕਮੀ ਨਿਕਲ ਆਉਂਦੀ ਆ। ਇਸ ਟਾਈਮ ਜਮ੍ਹਾਂ ਕਰਾਉਣ ਆਏ ਆ, ਹੁਣ ਵੀ ਸਾਡਾ ਟਾਈਮ ਲੱਗ ਗਿਆ ਸਗੋਂ ਤੇ।
ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਾ ਕਿ ਹਾਂਜੀ ਜੀ ਕਿ ਇਲੈਕਸ਼ਨ ਆ ਗਏ ਨੇ, ਜਾਂ ਤੁਹਾਨੂੰ ਕਦੋਂ ਕਿਹਾ ਗਿਆ? ਤੁਸੀਂ ਕਿਹੜੀ ਪਾਰਟੀ ਵੱਲੋਂ
ਸਾਨੂੰ ਪਤਾ ਹੀ ਕੱਲ੍ਹ ਪਰਸੋਂ ਲੱਗਾ। ਹਾਂਜੀ, ਸਾਨੂੰ ਪਤਾ ਹੈ।
ਤੇ ਪਾਰਟੀ ਵੱਲੋਂ ਤੁਹਾਨੂੰ ਕਦੋਂ ਕਿਹਾ ਗਿਆ?
ਪਾਰਟੀ ਵੱਲੋਂ ਇਕੱਲੇ ਹੀ ਆਏ ਕਹਿਣ, ਕੀ ਕਰਨ ਹੁਣ ਵਿਚਾਰੇ, ਟਾਈਮ ਹੀ ਉਨਾ ਗਿਆ ਨਾ, ਹੁਣ ਟਾਈਮ ਬਹੁਤ ਘੱਟ ਸੀਗਾ, ਇਸ ਕਰਕੇ ਹੁਣ ਬਸ ਨੱਠ ਭੱਜ ਜਿਹੀ ਪਈ ਆ।
ਅਸੀਂ ਕੱਲ੍ਹ ਗਏ।
ਬਾਕੀ ਹੁਣ ਮਹਾਰਾਜ ਦੇ ਹੱਥ ਹੀ ਆ ਸਾਰਾ ਕੁਝ।
ਉਮੀਦਵਾਰੀ ਤੋਂ ਬਾਅਦ ਕੀ ਤਿਆਰੀ, ਅੱਗੇ ਦੀ ਕੀ ਤਿਆਰੀ ਸੋਚ ਰਹੇ ਹੋ? ਕਿਉਂਕਿ ਇਲੈਕਸ਼ਨ ਨੂੰ ਵੀ ਸਮਾਂ ਤਾਂ ਬਹੁਤ ਘੱਟ ਹੈ ਜੀ, ਚੌਦਾਂ ਨੂੰ ਇਲੈਕਸ਼ਨ ਹੋ ਜਾਣੀ ਹੈ, ਦਸ ਦਿਨ ਰਹਿ ਜਾਣਗੇ ਉਮੀਦਵਾਰੀ ਤੋਂ ਬਾਅਦ।
ਹਾਂਜੀ ਹਾਂਜੀ ਹਾਂਜੀ। ਉਮੀਦਵਾਰ ਤੋਂ ਬਾਅਦ ਬਸ ਚੋਣਾਂ ਜਿੱਤੀ ਹੋਈ ਆ ਸਾਡੀ ਕਾਂਗਰਸ ਪਾਰਟੀ ਦੀ। ਹਾਂਜੀ, ਅਸੀਂ ਪਹਿਲਾਂ ਵੀ ਜਿੱਤੇ ਆ। ਮੈਂ ਦਸ ਸਾਲ ਸਰਪੰਚ ਰਹੀ ਹਾਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੀ ਹਾਂ ਅਤੇ ਹੁਣ ਵੀ ਜਿੱਤੇ ਹੋਏ ਹਾਂ।
ਠੀਕ ਹੈ,
ਵੈਸੇ ਇੰਨੀ ਮਤਲਬ ਟੈਨਸ਼ਨ ਤਾਂ ਨਹੀਂ ਚੁੱਕੀ,
ਬਸ ਤੁਸੀਂ ਫਾਰਮ ਭਰਦੇ ਹੋ, ਤੁਸੀਂ ਕਹਿੰਦੇ ਹੋ ਕਿ ਬਾਅਦ ਸਾਡੀ ਜਿੱਤ ਓਕੇ ਹੈ।
ਸਾਡੀ ਜਿੱਤ ਓਕੇ ਆ।
ਸਾਡੇ ਕੋਲ ਸਮਾਂ ਬਹੁਤ ਘੱਟ ਸੀਗਾ, ਸਰਕਾਰ ਨੇ ਸਾਨੂੰ ਇਲੈਕਸ਼ਨ ਕਮਿਸ਼ਨ ਸਮਾਂ ਬਹੁਤ ਘੱਟ ਦਿੱਤਾ ਉਮੀਦਵਾਰੀਆਂ ਭਰਨ ਦੇ ਲਈ। ਬਹੁਤ ਸਾਰੇ ਕਾਗਜ਼ਾਤ ਪੂਰੇ ਕਰਨੇ ਪੈਂਦੇ ਨੇ, ਬਹੁਤ ਸਾਰੇ ਚੈਲੰਜਸ ਆਉਂਦੇ ਨੇ। ਸੋ ਉਸੇ ਤਹਿਤ ਜਿੰਨੀ ਅੱਜ ਗੱਲਬਾਤ ਕੀਤੀ ਹੈ, ਦੇਖ ਸਕਦੇ ਹੋ ਕਿ ਲਗਾਤਾਰ ਉਮੀਦਵਾਰੀ ਜਿਹੜੀ ਚੱਲ ਰਹੀ ਹੈ ਨੇ। ਚੌਦਾਂ ਨੂੰ ਜਿਹੜੇ ਹੁਣ ਚੌਦਾਂ ਦਸੰਬਰ ਨੂੰ ਇਲੈਕਸ਼ਨ ਚੋਣਾਂ ਜਿਹੜੀਆਂ ਹੋਣੀਆਂ ਨੇ ਤੇ ਸਤਾਰਾਂ ਨਤੀਜੇ ਹੋਣਗੇ, ਕੱਲ ਆਖਰੀ ਦਿਨ ਹੈ, ਕਿਉਂਕਿ ਇੱਕ ਦਸੰਬਰ ਤੋਂ ਲੈ ਕੇ ਚਾਰ ਦਸੰਬਰ ਤੱਕ ਜਿਹੜੀ ਆਪਣੀ ਉਮੀਦਵਾਰੀ ਭਰ ਸਕਦੇ ਸੀਗੇ। ਸੋ ਇਸ ਸਮੇਂ ਅਸੀਂ ਤਹਿਸੀਲ ਕੰਪਲੈਕਸ ਫਗਵਾੜਾ ਜ਼ਿਲ੍ਹਾ ਕਪੂਰਥਲਾ ਦੇ ਬਾਹਰ ਖੜੇ ਸੀਗੇ, ਜਿੱਥੇ ਲੋਕ ਗੱਲਬਾਤ ਵੀ ਕੀਤੀ, ਕਈ ਉਮੀਦਵਾਰ ਮਿਲੇ ਨੇ, ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ ਹੈ, ਹੋਰ ਵੀ ਗੱਲਬਾਤ ਕਰਦੇ ਰਵਾਂਗੇ। ਚੋਣਾਂ ਨਾਲ ਰਿਲੇਟਡ ਜੋ ਵੀ ਅਪਡੇਟ ਹੁੰਦੀ ਰਹੇਗੀ ਤੁਹਾਡੇ ਤੱਕ ਸਾਂਝੀ ਕਰਦੇ ਰਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।